ਭਾਰਤ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਜਹਾਜ਼ ਹਾਦਸਾ। ਹਾਦਸੇ ਦੇ ਵਿੱਚ ਦੋ ਸੌ ਬਤਾਲੀ ਲੋਕਾਂ ਦੀ ਜਾ ਚੁੱਕੀ ਹੈ ਜਾਨ। ਇੱਕ ਜਨਵਰੀ ਉੱਨੀ ਸੌ ਅਠੱਤਰ ਵਿੱਚ ਵੀ Air India ਦੇ ਜਹਾਜ਼ ਹਾਦਸੇ ਵਿੱਚ ਦੋ ਸੌ ਤੇਰਾਂ ਲੋਕਾਂ ਦੀ ਗਈ ਸੀ ਜਾਨ। ਜੀ ਹਾਂ, ਇਹ ਬੜੀ ਦੁਖਦਾਈ ਖਬਰ ਸਾਹਮਣੇ ਆਈ ਹੈ ਕਿ ਅਹਿਮਦਾਬਾਦ ਵਿੱਚ Air India ਦਾ ਜਹਾਜ਼ ਜਿਹੜਾ ਕਿ ਹਾਦਸਾਗ੍ਰਸਤ ਹੋਇਆ ਸੀ, ਉਸ ਵਿੱਚ ਸਵਾਰ ਸਾਰੇ ਯਾਤਰੀ ਆਪਣੀਆਂ ਜਾਨਾਂ ਗੁਆ ਚੁੱਕੇ ਹਨ। ਜਹਾਜ਼ ਦੇ ਵਿੱਚ ਦੋ ਸੌ ਬਤਾਲੀ ਸਵਾਰੀਆਂ ਮੌਜੂਦ ਸਨ, ਜਿਨ੍ਹਾਂ ਦੇ ਵਿੱਚੋਂ ਤਰਵੰਜਾ ਬ੍ਰਿਟਿਸ਼ ਸਨ, ਸੱਤ ਪੁਰਤਗਾਲੀ ਸਨ, ਇੱਕ ਕੈਨੇਡੀਅਨ ਤੇ ਬਾਕੀ ਸਾਰੇ ਦੇ ਸਾਰੇ ਭਾਰਤੀ ਸੀ। ਇਹ ਜੋ ਕੁਝ ਵੀ ਹੋਇਆ ਜਹਾਜ਼ ਦੇ ਨਾਲ ਸਿਰਫ ਸਿਰਫ ਦੋ ਮਿੰਟ ਦੇ ਵਿੱਚ ਵਿੱਚ ਹੋਇਆ। ਦੁਪਹਿਰ ਇੱਕ ਵੱਜ ਕੇ ਅਠੱਤੀ ਮਿੰਟ ਤੇ ਜਹਾਜ਼ ਨੇ ਉਡਾਨ ਭਰੀ ਸੀ ਤੇ ਇੱਕ ਵੱਜ ਕੇ ਚਾਲੀ ਮਿੰਟ ਉੱਤੇ ਇਹ ਹਾਦਸਾ ਵਾਪਰ ਗਿਆ। ਇਸ ਹਾਦਸੇ ਤੋਂ ਬਾਅਦ ਹੁਣ ਇਸ ਜਹਾਜ਼ ਬਾਰੇ ਇੱਕ ਖਾਸ ਤੇ ਅਹਿਮ ਜਾਣਕਾਰੀ ਸਾਹਮਣੇ ਆਈ ਹੈ। ਇਸ ਜਹਾਜ਼ ਬਾਰੇ ਇੱਕ ਯਾਤਰੀ ਨੇ ਵੱਡੇ ਖੁਲਾਸੇ ਕੀਤੇ ਨੇ। ਆਕਾਸ਼ ਵਾਟਸਾ ਨਾਮ ਦੇ ਇੱਕ ਯਾਤਰੀ ਨੇ, ਜੋ ਕਿ ਇਸ ਜਹਾਜ਼ ਦੇ ਰਾਹੀਂ ਦਿੱਲੀ ਤੋਂ ਅਹਿਮਦਾਬਾਦ ਦਾ ਸਫ਼ਰ ਕਰਕੇ ਆਇਆ ਸੀ, ਉਸਨੇ ਟਵਿੱਟਰ ਉੱਤੇ ਕੁਝ ਤਸਵੀਰਾਂ ਅਤੇ ਵੀਡੀਓਜ਼ ਸਾਂਝੀਆਂ ਕਰਕੇ ਇੱਕ ਜਾਣਕਾਰੀ ਦਿੱਤੀ ਹੈ ਕਿ ਮੈਂ ਅਹਿਮਦਾਬਾਦ ਤੋਂ ਉਡਾਨ ਭਰਨ ਤੋਂ ਦੋ ਘੰਟੇ ਪਹਿਲਾਂ ਉਸੇ ਹੀ ਫਲਾਈਟ ਵਿੱਚ ਸੀ। ਮੈਂ ਉਸ ਫਲਾਈਟ ਵਿੱਚ ਦਿੱਲੀ ਤੋਂ ਅਹਿਮਦਾਬਾਦ ਆਇਆ ਸੀ ਤੇ ਇਸ ਜਹਾਜ਼ ਦੇ ਵਿੱਚ ਮੈਂ ਕੁਝ ਅਸਧਾਰਨ ਚੀਜ਼ਾਂ ਦੇਖੀਆਂ ਸਨ। ਤੁਸੀਂ ਇਸ ਯਾਤਰੀ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਉਹ ਸਾਰੀ ਜਾਣਕਾਰੀ ਇਹਨਾਂ ਵੀਡੀਓਜ਼ ਦੇ ਰਾਹੀਂ ਸਾਫ਼-ਸਾਫ਼ ਦੇਖ ਸਕਦੇ ਹੋ ਤੇ ਸੁਣ ਸਕਦੇ ਹੋ।
And as usual, the map, the in-flight entertainment is not working. Leave in-flight entertainment.
Cabin crew to landing stations.
If I talk about this light, it is also not working. If I press this cabin crew button, it's not working either. Nothing is working, nothing at all.
Air India the service ਦੇ ਬਾਰੇ ਪਹਿਲਾਂ ਵੀ ਕਈ ਵਾਰ ਯਾਤਰੀ ਸੋਸ਼ਲ ਮੀਡੀਆ ਦੇ ਰਾਹੀਂ ਆਵਾਜ਼ ਚੁੱਕ ਚੁੱਕੇ ਹਨ, ਪਰ ਹੁਣ ਦੁਬਾਰਾ ਤੋਂ ਜੋ ਇਹ ਦਰਦਨਾਕ ਤੇ ਬਹੁਤ ਹੀ ਵੱਡੀ ਘਟਨਾ ਵਾਪਰੀ ਹੈ, ਉਸ ਦੇ ਨਾਲ ਪਿਛਲੇ ਤਿੰਨ ਮਹੀਨਿਆਂ ਤੋਂ ਜੋ ਅਣਗਿਣਤ ਉਹ ਖਬਰਾਂ ਵਾਪਰੀਆਂ ਯਾਦ ਆ ਗਈਆਂ ਨੇ, ਜੋ Air India ਦੇ ਜਹਾਜ਼ ਦੇ ਤਕਨੀਕੀ ਤੋਂ ਲੈ ਕੇ ਖਸਤਾ ਹਾਲਤ ਪ੍ਰਬੰਧਾਂ ਦੇ ਬਾਰੇ ਕੋਈ ਨਾ ਕੋਈ ਯਾਤਰੀ ਪਾਉਂਦਾ ਸੀ। ਪਰ ਇਸ ਸਭ ਦੇ ਨਾਲ ਜਿਹੜੇ ਸਵਾਲ ਆ ਉਹ ਖੜੇ ਹੋ ਜਾਂਦੇ ਨੇ ਕਿ ਕੀ ਸਰਕਾਰ ਹਵਾਬਾਜ਼ੀ ਪ੍ਰਬੰਧ ਦੇ ਵਿੱਚ ਇਹਨਾਂ ਗੱਲਾਂ ਬਾਰੇ ਕਿੰਨੀ ਜਾਗਰੂਕ ਸੀ, ਇਸ ਬਾਰੇ ਉਹ ਕੀ ਕਾਰਵਾਈ ਕਰ ਰਹੀ ਸੀ ਤੇ ਇਸ ਬਾਰੇ ਹੁਣ ਉਹ ਕਿੰਨੀ ਕੁ ਜਾਣਕਾਰੀ, ਸਹੀ ਜਾਣਕਾਰੀ ਲੋਕਾਂ ਦੇ ਸਾਹਮਣੇ ਰੱਖੇਗੀ, ਇਹ ਵੱਡਾ ਸਵਾਲ ਹੈ। ਲੋੜ ਹੈ ਕਿ ਸਰਕਾਰ ਇਸ ਹਾਦਸੇ ਦੀ ਮੁਕੰਮਲ ਰੂਪ ਦੇ ਵਿੱਚ ਜਾਂਚ ਕਰੇ, ਸੱਚ ਲੋਕਾਂ ਦੇ ਸਾਹਮਣੇ ਲਿਆਵੇ ਤਾਂ ਕਿ ਭਵਿੱਖ ਦੇ ਵਿੱਚ ਇਹੋ ਜਿਹਾ ਹਾਦਸਾ ਦੁਬਾਰਾ ਨਾ ਵਾਪਰੇ। ਜਹਾਜ਼ ਦੇ ਸਫ਼ਰ ਵਿੱਚ ਜਾਨਾਂ ਗਵਾ ਚੁੱਕੇ ਲੋਕਾਂ ਦੇ ਪਰਿਵਾਰਾਂ ਦੇ ਨਾਲ ਸਾਡੀ ਦਿਲੋਂ ਹਮਦਰਦੀ ਹੈ। ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਸਾਰਿਆਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।